ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਨੰਬਰ ਵਾਲੀ ਬਈ ਤਾਜੀ ਸੂਈ ਵੀ ਆ, ਜਰਸੀ ਬਈ ਸੂਣ ਦੀਆਂ ਤਿਆਰੀਆਂ 'ਚ ਆ ਤੇ ਦੋ ਗੱਬਣ ਵੈੜਾਂ ਨੇ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ।
ਆਹ
ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ, ਵਧੀਆ ਚੱਲਦਾ ਬਾਈ ਕੰਮ?
ਬਹੁਤ ਵਧੀਆ ਬਈ, ਕੰਮ ਬਹੁਤ ਵਧੀਆ ਚੱਲਦਾ।
ਨਾਮ ਤੇ ਐਡਰੈਸ ਬੋਲ ਦਿਓ।
ਛੰਨਾ ਗੁਲਾਬ ਸਿੰਘ ਪਿੰਡ, ਸੰਗਾਰਾ ਨੌ ਆ, ਤਪਾ ਤਹਿਸੀਲ ਬਰਨਾਲਾ ਜ਼ਿਲ੍ਹਾ।
ਠੀਕ ਆ ਬਾਈ, ਨੇੜੇ ਪਿੰਡ ਬਾਈ।
ਨੇੜੇ ਆਪਾਂ ਨੂੰ ਡਾਕਟਰ ਭਦੌੜ ਰਹਿ ਗਿਆ।
ਮੋਬਾਈਲ ਨੰਬਰ ਬੋਲ ਦਿਓ।
ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਸੌ ਉਨਾਸੀ।
ਠੀਕ ਆ ਬਾਈ।
ਬਾਕੀ ਡਾਕਟਰ ਗੱਲ ਆਪਾਂ ਹਰੇਕ ਵੀਡੀਓ 'ਚ ਦੱਸਦੇ ਨਾ, ਪਸ਼ੂ ਹੁੰਦੇ ਆਪਣੇ ਲਿਆਂਦੇ ਵੀ, ਜਦੋਂ ਵੀ ਲੈਣੀ ਆਪਦੀ ਨਿਰਖ ਪਰਖ ਕੇ ਲੈ ਜੇ।
ਹੂੰ
ਜਦੋਂ ਆਪਣੇ ਘਰੋਂ ਬਾਗੀ ਆਪਣਾ ਕੋਈ ਗਾਰੰਟੀ ਨਹੀਂ, ਆਪਣੀ ਘਰ ਘਰ ਦੀ ਗਾਰੰਟੀ ਹੁੰਦੀ ਹੈ।
ਬਹੁਤ ਠੀਕ ਹੈ।
ਇਹ ਵੈਰ ਨੂੰ ਸੂਈ ਨੂੰ ਮੰਨੇ ਜੀ ਹਾਲੇ ਘੰਟਾ ਹੋਇਆ, ਹੁਣ ਲਿਬਰੀ ਵਾਲੀ ਸਾਫ ਜੀ ਕਰਦੀ, ਅਜੇ ਮੰਨ ਘੰਟਾ ਕੀ ਹੋਇਆ।
ਠੀਕ ਆ। ਹੂੰ
ਧਾਰ ਧੂਰਾ ਮਾਰ ਕੇ ਦੇਖ ਲਈਆਂ, ਦੋ ਕਿਲੋ ਦੁੱਧ ਚੋਲਿਆ, ਬੱਚੀ ਨੂੰ ਚੰਗਾਤਾ, ਤੇ ਹੁਣ ਆਪਾਂ ਧਾਰ ਧੂਰਾ ਮਾਰ ਕੇ ਦਿਖਾ ਦਿਆਂਗੇ।
ਠੀਕ ਆ ਬਾਈ। ਕਿਹੜਾ ਸੂਆ ਸੂਈ ਆ?
ਹੈਂ, ਪਹਿਲਾ ਸੂਆ, ਚਾਰ ਦੰਦ ਆ, ਪਤਾ ਦੋ ਦੰਦ ਆ, ਪਤਾ ਚਾਰ ਆ, ਮੈਂ ਦੇਖੀ ਦੋ ਦੰਦ ਹੀ ਆ।
ਕਿਹੜਾ ਸੂਆ? ਪਹਿਲਾ ਪਹਿ- ਠੀਕ ਆ ਬਾਈ, ਦੋ ਦੰਦ, ਪਹਿਲਾ ਸੂਆ ਹਨਾ।
ਹਾਂ, ਦੋ ਦੰਦ ਆ ਮੈਨੂੰ ਕੰਮ ਉਹ। ਹਾਂ, ਅਜੇ ਮੈਨੂੰ ਘੰਟਾ ਕੀ ਹੋਇਆ, ਜੇਰ ਪੈਣੀ ਬਾਕੀ ਹੈ ਇਹਦੀ।
ਠੀਕ ਆ, ਠੀਕ ਆ ਬਾਈ।
ਹਾਂ ਹਾਂ, ਬਹੁ ਆਪਾਂ ਦੋ ਕਿਲੋ ਕੱਢ ਕੇ ਬੱਚੀ ਨੂੰ ਪਿਆਤਾ ਸੀਗਾ, ਬੱਚੀ ਚੰਗਾ ਦੀ ਦੋ ਕਿਲੋ ਧਾਰ ਧੂਰਾ ਮਾਰ ਕੇ ਦੇਖੀਆਂ।
ਬੌਲਾ ਕੱਢੇ ਕਿ ਨਹੀਂ? ਬੱਚਾ ਬੱਚੀ ਆ?
ਹਾਂ, ਮਗਰ ਬੱਚੀ ਆ, ਬੱਚੀ ਬਹੁਤ ਚੰਗੀ ਹੈ।
ਬੱਚੀ ਬਹੁਤ ਚੰਗੀ ਆ ਨਾ। ਬੱਚੀ ਦੀ ਕੁਆਲਿਟੀ ਦੇਖੋ ਬਾਈ, ਬੱਚੀ ਬਹੁਤ ਚੰਗੀ ਆ, ਮਗਰ ਫੇਸ ਫੂਸ ਕਰਮ ਵਾਲੀ ਦਾ ਰੰਗ ਰੂਪ ਬਹੁਤ ਚੰਗਾ, ਸਨੱਖਪਣ ਬੱਚੀ ਦੇ ਵਿੱਚ ਬਹੁਤ ਆ।
ਕੱਦ ਕੁੱਦ ਡਾਕਟਰ ਬਹੁਤ ਹੈ।
ਹਾਂ, ਫਿਰ ਬਰਡ ਵੀ ਚੰਗੀ ਆ ਬਾਈ, ਕੱਦ ਕਾਠ ਵਾਲੀ ਆ।
ਬਾਕੀ ਬੱਚੀ ਡਾਕਟਰ ਕੱਦ ਵੱਡ ਹੋਇਆ ਬੱਚੀ ਦਾ।
ਹੂੰ ਦੰਦਾਂ 'ਚ ਆ ਬਾਈ ਬਰਡ। ਮੜੀ ਤੋਰ ਦੀ।
ਹਾਂ, ਅਜੇ ਬੱਚੀ ਖੜੀ ਵੀ ਨਹੀਂ ਹੁੰਦੀ ਇਹਦੇ।
ਹਾਂ ਸਹੀ ਗੱਲ, ਮੜੀ ਤੋਰ ਦੀ ਹੈ ਬਾਈ। ਆਰਡਰ ਕਮਾਲ ਦਾ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਕੱਦ ਵੱਡ ਕਰਮ ਵਾਲੀ ਦਾ ਚੰਗਾ ਗਾ। ਵੱਡੀ ਗੱਲ ਬਰੀਡ ਬਹੁਤ ਚੰਗੀ ਆ, ਗਰਮੀ ਦੇ ਮੌਸਮ 'ਚ ਵੀ ਕਾਮਯਾਬ ਕਾਮਯਾਬ ਰਹੂਗੀ, ਫੈਟ ਫੂਟ ਵੀ ਚੰਗੀ।
ਬਾਕੀ ਤੂੰ ਦੇਖੀ ਡਾਕਟਰ ਹੱਥ ਨੂੰ ਬਣੂ ਬਹੁਤ ਬੱਚੀ।
ਠੀਕ ਆ।
ਹਾਂ, ਅਜੇ ਨਾ ਊਂ ਵੀ ਜਵਾਨੀ ਚ ਆ ਬੱਚੀ, ਮੈਂ ਦੰਦਾਂ 'ਚ ਹੈ।
ਹੂੰ ਠੀਕ ਆ,
ਹਾਂ, ਬਾਕੀ ਥਣ ਥੁਣ ਬਹੁਤ ਚੰਗਾ ਲੱਗਿਆ।
ਕਮਾਲ ਆ ਬਾਈ ਯਾਰ,
ਹਾਂ, ਬਾਕੀ ਲੇਵਾ ਲੂਵਾ ਦੇਖ, ਪ੍ਰਿੰਟ ਪ੍ਰਿੰਟ ਬੈਠਦਾ ਬਹੁਤ ਚੰਗਾ ਹੈ।
ਸਹੀ ਗੱਲ ਆ ਬਾਈ। ਹੂੰ ਲੇਵਾ ਲੂਵਾ ਕਮਾਲ ਦਾ।
ਬਾਕੀ ਇਹ ਪਹਿਲਾਂ ਬੱਚੀ ਆ, ਨਾਲ ਬਹਿਰ ਵੀ ਚੰਗੀ ਆ, ਬੱਚੀ ਬਹੁਤ ਚੰਗੀ ਦਿੱਤੀ ਆ।
ਬੱਚੀ ਵੀ ਕਿਉਂ, ਬੱਚੀ ਨੇ ਵੀ ਬਾਈ ਸਾਲ ਡੇਢ ਸਾਲ ਨੂੰ ਮਾਰ ਕੇ ਤਿਆਰ ਹੋ ਜਾਣਾ।
ਹਾਂ,
ਬੱਚਾ ਬੱਚੀ ਦਿੱਤੀ ਆ, ਬੱਚੀ ਵੀ ਕੁਆਲਿਟੀ ਵਾਲੀ ਦਿੱਤੀ ਹੈਗੀ।
ਬੱਚੀ ਬਹੁਤ ਟੌਪ ਦੀ ਦਿੱਤੀ ਆ।
ਹੂੰ ਆਰਡਰ ਕਮਾਲ ਦਾ, ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ, ਨਾੜਾ ਨੂੜਾ ਲੇਵੇ ਤੇ ਬਾਈ ਫੁੱਲ ਆ ਗਈ। ਬਾਕੀ ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾ ਦਿੰਦੇ।
ਲੈ ਬਈ ਚਵਾਈ ਦੇਖੋ, ਚਵਾਈ ਬੜੀ ਚੰਗੀ ਆ ਹਨਾ।
ਧਾਰ ਧੂਰ ਬਾਹਲੀ ਚੰਗੀ ਆ ਬਈ।
ਮੈਂ ਨਾ ਗੰਨੇ ਵਰਗੀ ਧਾਰ ਆ, ਲੈ ਕਿਆ ਬਾਤ ਆ, ਚਵਾਈ ਚਵਾਈ ਬਹੁਤ ਚੰਗੀ ਆ।
ਹਾਂ, ਜਿਵੇਂ ਪਹਿਲਾਂ ਬੱਚੀ ਆ ਕੋਈ ਬਾਤ ਤਾਂ ਲੈ
ਲੈ ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ। ਕਿਆ ਬਾਤ, ਚੋਣ ਬੜਾ ਚੰਗਾ ਹਨਾ।
ਲੈ ਬੈੜ ਹੀ ਬਹੁਤ ਸਾਫ ਆ ਡਾਕਟਰ।
ਹੂੰ, ਲੈ ਚਵਾਈ ਚਵਾਈ ਫੁੱਲ ਚੰਗੀ ਆ ਬਈ, ਕੱਲੀ ਕੱਲੀ ਧਾਰ ਹੈ, ਗੰਨੇ ਵਰਗੀ ਧਾਰ ਹੈ, ਖੜਕਾ ਹੁੰਦਾ ਬਈ ਚਵਾਈ ਦਾ।
ਲੈ ਲੈ ਹਾਂ, ਡਾਕਟਰ ਦੀਆਂ ਪਹਿਲਾਂ ਬੱਚੀ ਆ, ਥਣ ਥੂਣ ਬੜਾ ਚੰਗਾ ਕੱਢਿਆ ਬੈੜ ਨੇ।
ਹੂੰ, ਥਣ ਥੁਣ ਬਾਹਲਾ ਚੰਗਾ ਲੈ, ਨੇੜ ਤੋਂ ਚੈੱਕ ਕਰਵਾਉਣਾ।
ਹਾਂ, ਦਿਖਾ ਦੇ ਮਾਰ ਕੇ ਲੈ ਲੈ ਥਣ ਬਹੁਤ ਚੰਗਾ ਕੱਢਿਆ।
ਕਿਆ ਬਾਤ ਆ, ਲੈ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ।
ਹੂੰ, ਮਗਰੋਂ ਦਿਖਾ ਦੇ ਸਮਾਰ ਕੇ।
ਲੇਵਾ ਦੇਖੋ, ਲੇਵਾ ਲੂਵਾ ਕਮਾਲ ਦਾ ਬਈ ਕਰਮਾਂ ਦਾ, ਸਾਫ ਬਹੁਤ ਆ ਥੱਲੇ, ਲੈ ਬਰੀਕੀ ਬਰੂਕੀ ਚ ਬਹੁਤ ਆ ਬੈੜ।
ਹਾਂ, ਬਾਕੀ ਥੱਲਿਓਂ ਸਾਫ ਬਹੁਤ ਹੈ। ਲੈ ਲੈ ਹਾਂ, ਬਾਕੀ ਢਿੱਲ ਬਹੁਤ ਹੱਥ ਨੂੰ ਬੱਚੀ ਬਣ ਵੀ ਬਹੁਤ ਜਾਊਗੀ। ਲੈ ਥਣ ਬਹੁਤ ਚੰਗਾ ਲੱਗਿਆ ਬੱਚੀ ਦੇ।
ਹੂੰ, ਮੁੱਲ ਕੀ ਹੈ ਜੀ ਫਿਰ ਇਹਦਾ?
ਮੁੱਲ ਆਪਾਂ ਜਾਇਜ਼ ਕਰਾਂਗੇ ਕਰਾਂਗੇ ਫੋਨ ਤੇ, ਮੁੱਲ ਨਹੀਂ ਵਾਅਦੇ ਕਰਦੇ ਆਪਾਂ।
ਬਹੁਤ ਠੀਕ ਆ, ਮੁੱਲ ਆ ਜਿਹੜਾ ਜਾਇਜ਼ ਹੋਊਗਾ, ਮੁੱਲ ਆ ਜਿਹੜਾ ਕਰਾਂਗੇ ਬਾਈ ਕਹਿੰਦਾ ਫੋਨ ਤੇ, ਮੁੱਲ ਬੈਡ ਦੇ ਹਿਸਾਬ ਨਾਲ ਜਾਇਜ਼ ਹੀ ਹੋਊ, ਪਹਿਲਾਂ ਵੀ ਮੁੱਲ ਬਾਈ ਦੇ ਜਾਇਜ਼।
ਬਾ ਮੁੱਲ ਆਪਾਂ ਵੇਚਣ ਵਾਲੀ ਕਰਨਾ, ਕੋਈ ਬਾਹਲਾ ਮੁੱਲ ਨਹੀਂ ਕਰਨਾ। ਪਹਿਲਾਂ ਬੱਚੀ ਆ, ਕੋਈ ਬਾਹਲੀ ਔਲ ਵੀ ਹੈ ਨਹੀਂ ਏਡੀ।
ਹੂੰ, ਠੀਕ ਆ।
ਹਾਂ, ਨਹੀਂ ਪਹਿਲਾਂ ਬੱਚੀ ਬਾਹਵਾ ਔਲ ਕਰਦੀ ਆ, ਕੋਈ ਬਾਹਲੀ ਔਲ ਨਹੀਂ ਕਰੀ ਇਹਨੇ।
ਹੂੰ, ਠੀਕ ਆ।
ਬਾਕੀ ਊਂ ਸੀਲ ਸੰਧੀ ਆ। ਲੈ ਆ ਦੇ ਲੈ।
ਸੀਲ ਠੰਡੀ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕਹਿੰਦੀ ਕਰਮ ਵਾਲੀ ਕੁਛ।
ਹਾਂ, ਬਾਕੀ ਥਣ ਦੋਨੇ ਪਾਸੇ ਦਿਖਾ ਦੇ, ਥਣ ਦੋਨੇ ਪਾਸੇ ਬਹੁਤ ਚੰਗੇ ਲੱਗਿਆ।
ਹੁਣ ਤਾਂ ਬਈ ਕਮਾਲ ਦਾ ਨਾੜਾ ਨੂੜਾ ਦੇ ਲੈ, ਕਿਆ ਬਾਤ, ਵਿੱਤੀ ਬਹੁਤ।
ਹਾਂ, ਆ ਇਧਰੋਂ ਦਿਖਾ ਦਿਓ ਥਣ ਥੂਣ ਦੇਖ ਲਾ, ਬਿੱਥੀ ਬੁੱਥੀ ਬਹੁਤ ਆ। ਬਾਕੀ ਬੱਚੀ ਦਾ ਵੀ ਰੰਗ ਪ੍ਰਿੰਟ ਬਹੁਤ ਹੈ, ਨਾ ਤਾਂ ਇਹ ਗਰਮੀ ਮੰਨੇ, ਬਾਕੀ ਦੁੱਧ ਵੀ ਮੱਝਾਂ ਵਰਗੇ ਦੇਊ ਇਹ।
ਸਹੀ ਗੱਲ ਆ ਬਾਈ। ਹੂੰ, ਸਹੀ ਗੱਲ ਆ ਬਾਈ।
ਹਾਂ, ਵੱਡੀ ਗੱਲ ਕੀ ਹੈ ਡਾਕਟਰ, ਸੀਲ ਦੇਖੋ। ਲੈ ਲੈ ਲੈ
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ। ਬਈ ਦੋ ਨੰਬਰ ਤੇ ਕਿਹੜਾ ਸੂਆ ਸੂੰਦੀ ਹੈ,
ਇਹ ਡਾਕਟਰ ਦੂਜਾ ਸੂਆ ਸੂੰਦੀ ਹੈ, ਬਸ ਇਹ ਸੂੰਦ ਹੋਈ ਆ ਬੈੜ।
ਕਿੰਨੇ ਦਿਨ ਲੈਂਦੀ ਹੈ ਬਾਈ? ਤਿਆਰੀ ਹੋਈ ਆ ਨਾ, ਤਿਆਰੀ ਹੋਈ ਆ ਜਮਾ ਬਾਈ ਸੂਣ ਦੀਆਂ ਚ।
ਹਾਂ, ਤਿਆਰੀ ਜੀ ਆ ਬੈੜ। ਹਾਂ,
ਕਿੰਨਾ ਕੁ ਬੋਲਾ ਬੋਲਾ?
ਬਹੁਤ ਇਹਦਾ ਪਹਿਲਾਂ ਦਾ ਵੀਹ ਕਿਲੋ ਮਾਲਕਾਂ ਚੋਂ ਦੱਸਿਆ।
ਠੀਕ ਆ, ਵੀਹ ਲੀਟਰ ਦੁੱਧ ਜਿਹੜਾ ਬਾਈ ਪਿਛਲੇ ਸੂਏ ਦਾ ਦੱਸਿਆ ਬਾਈ ਕਹਿੰਦਾ।
ਹਾਂ, ਦੂਜਾ ਸੂਆ ਬਣ ਸੂਣਾ
ਕੱਦ ਫੁੱਲ ਆ, ਰਾਜੀ ਫੁੱਲ ਆ, ਜਰਸੀ ਆ ਹਨਾ ਬਾਈ, ਪੰਜਾਬ।
ਜਲਸੀ। ਹਾਂ, ਹੈ ਵੀ ਜਿਵੇਂ ਪਿਓਰ ਹੈ, ਕੱਦ ਵਜਨ ਬਹੁਤ ਹੈ, ਬਾਕੀ ਊਂ ਦੇ ਸਮੀ ਪਲੀ ਬਹੁਤ ਹੈ।
ਠੀਕ ਠੀਕ ਆ, ਸਮੀ ਪਲੀ ਫੁੱਲ ਆ।
ਹਾਂ, ਬਾਕੀ ਤੂੰ ਲੇਵਾ ਦਿਖਾ ਦੇ ਸ਼ਾਂ ਤੋਂ,
ਲੇਵਾ ਬਾਈ ਕਮਾਲ ਦਾ, ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ।
ਬਾਕੀ ਬਣ ਵੀ ਬਹੁਤ ਜਾਊ ਬੈੜ ਦੇ ਦੱਸਦੀ ਆ ਲੇਵਾ ਦੇ ਡਾਕਟਰ।
ਮੈਂ ਕਹਿੰਦਾ ਤੋਰ ਹੀ ਰੱਖਦੀ ਆ ਬੈਠ ਦੀ।
ਬਾਕੀ ਨਾ ਮਗੇ ਮੂੰਹ ਦਾ ਲੇਵਾ ਪੂਰੀ
ਹੂੰ, ਸਹੀ ਗੱਲ ਆ ਬਾਈ। ਵੱਡ ਫੁੱਲ ਆ ਬਈ, ਰਾਜੀ ਰੂਜੀ ਚੰਗੀ ਆ, ਲੇਵਾ ਕਮਾਲ ਦਾ ਕਰਮ ਵਾਲੀ ਨੇ।
ਲੇਵਾ ਡਾਕਟਰ, ਪੂਰਾ ਮਗੇ ਮੂੰਹ ਦਾ ਲੇਵਾ, ਬਾਹਰ ਬਣੂ ਵੀ ਬਹੁਤ।
ਮੈਂ ਕਹਿੰਦਾ ਕਿਆ ਬਾਤ ਆ ਬਈ, ਲੇਵਾ ਬੜਾ ਕਮਾਲ ਦਾ, ਥਣ ਬਹੁਤ ਚੰਗਾ, ਪੂਰੀ ਵਿੱਥੀ ਤੇ ਥਣ ਲੱਗਿਆ ਬਈ, ਕੱਲਾ ਕੱਲਾ ਥਣ।
ਹਾਂ, ਪੂਰਾ ਬਿੱਥੀ ਦੇ ਡਾਕਟਰ ਥਣ, ਕੋਈ ਐ ਨਹੀਂ ਕਹਿ ਸਕਦਾ ਵੀ ਮਾੜਾ ਮੋਟਾ ਥਣ, ਲੇਵਾ ਮਗੇ ਮੂੰਹ ਦਾ ਲੇਵਾ ਬੈੜ ਦਾ ਪੂਰੇ।
ਹੂੰ, ਸਹੀ ਗੱਲ ਆ ਬਈ, ਲੇਵਾ ਦੇਖੋ ਕਮਾਲ ਦੀ ਆ, ਫਿਟਿੰਗ ਦੇਖੋ ਲੇਵੇ ਦੀ, ਕਿਆ ਬਾਤ ਆ, ਬਹੁਤ ਸੋਹਣਾ ਲੇਵਾ।
ਹਾਂ, ਬਾਕੀ ਆਏ ਜੇ ਬੱਚਾ ਤਾਂ ਜੇ ਡਾਕਟਰ ਤਿਆਰੀ ਇਹਨੇ ਹੋਰ ਵੀ ਬਹੁਤ ਕਰ ਜਾਣੀ ਹੈ।
ਹਾਂ ਸਹੀ ਗੱਲ ਆ ਬਈ, ਬੱਚਾ।
ਹਾਂ, ਬਾਕੀ ਊਂ ਡਾਕਟਰ ਦੇਖ ਲੈ, ਪੱਧਰੀ ਪੁੱਤਰੀ ਲੇਵਾ ਦਿਖਾ ਮਗੇ ਮੁਗਰ ਨੂੰ ਬਹੁਤ ਜ਼ਿਆਦਾ।
ਹੂੰ, ਸਹੀ ਗੱਲ ਆ, ਲੇਵਾ ਬੜਾ ਕਮਾਲ ਦਾ, ਥਣ ਬਹੁਤ ਚੰਗਾ ਮੁੱਠੀ ਵਾਲਾ, ਲੇਵਾ ਲੂਵਾ ਫੁੱਲ ਚੰਗਾ।
ਲੈ ਥਣ ਥੂਣ ਦਿਖਾ ਦੇ ਪਿਛਾਂਹ ਤੋਂ ਪੂਰਾ। ਲੈ ਬਹੁਤ ਚੰਗਾ ਥਣ ਲੱਗਿਆ। ਹਾਂ, ਬਾਕੀ ਦੋਨੇ ਪਾਸੇ ਦਿਖਾ ਦੀ ਥਣ ਲੇਵਾ ਦੋਨੇ ਪਾਸੇ, ਕੋਈ ਸ਼ੈਡ ਨਹੀਂ, ਕੋਈ ਲੈਣ ਨਹੀਂ।
ਹੂੰ, ਸਹੀ ਗੱਲ ਆ ਬਈ।
ਹਾਂ ਦੇ
ਤੇ ਮੁੱਲ ਇਹਦਾ ਫੋਨ ਤੇ ਹੋ ਜੂ।
ਮੁੱਲ ਫੋਨ ਤੇ ਕਰਾਂਗੇ ਡਾਕਟਰ, ਸਾਰੀਆਂ ਦੇ ਕਰਾਂਗੇ ਜਾਇਜ਼, ਕੋਈ ਆਪਾਂ ਮੁੱਲ ਨਹੀਂ ਵਾਅਦੇ ਕਰਨੇ।
ਠੀਕ ਆ ਬਾਈ।
ਹਾਂ, ਬਾਕੀ ਵੱਡੀ ਗੱਲ ਕੀ ਹੈ ਬਾਹਰ ਸੀਲ ਸੂਲ ਬਹੁਤ ਆ। ਲੈ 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 ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਹਿੱਲਣਾ ਤਾਂ ਹੈ ਹੀ ਨਹੀਂ।
ਲੈ ਜਿਵੇਂ ਮਰਜ਼ੀ ਹੱਥ ਲਾਏ, ਪੁੱਠੇ ਪਾਸੇ ਬਹਿ ਗਿਆ। ਲੈ ਬਾਈ, ਕਹਿੰਦੀ ਕੁਛ ਨਹੀਂ ਬਾਈ।
ਨਹੀਂ ਯਾਰ,
ਇਹ ਬਾਈ ਤਿੰਨ ਨੰਬਰ ਤੇ ਕਿਹੜਾ ਸੂਆ ਬਾਈ,
ਇਹ ਵੀ ਦੂਜਾ ਸੂਆ ਡਾਕਟਰ, ਇਹ ਲੈਂਦੀ ਆ ਮੈਨੂੰ ਦੋ ਤੋਂ ਚਾਰ ਦਿਨ ਲੈ ਜੂ।
ਕਿੰਨੇ ਦਿਨ ਲੈਂਦੀ ਹੈ ਬਾਈ? ਦੋ ਤੋਂ ਚਾਰ ਦਿਨ।
ਹਾਂ,
ਤੇ ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਇਹਦਾ ਮੰਨ ਕੇ ਚੱਲ ਚੌਵੀ ਪੱਚੀ ਕਿਲੋ ਮਾਲਕਾਂ ਨੇ ਪਹਿਲਾਂ ਦਾ ਚੋਇਆ ਦੱਸਿਆ।
ਅੱਛਾ, ਠੀਕ ਆ ਬਾਈ,
ਹਾਂ, ਹਜੇ ਮੰਨ ਕੱਚੀ ਕੱਚੀ ਆ ਬਾਈ, ਬਣੂ ਬਹੁਤ।
ਸਹੀ ਗੱਲ ਆ ਬਾਈ।
ਰੰਗ ਪ੍ਰਿੰਟ ਬਹੁਤ ਚੰਗਾ, ਬਾਕੀ ਖੜਨੀ ਖੁੜਨੀ ਦੇ ਬੈਠ ਦੀ।
ਕੱਦ ਫੁੱਲ ਆ, ਰਾਜੀ ਫੁੱਲ ਆ, ਪ੍ਰਿੰਟ ਬਹੁਤ ਚੰਗਾ।
ਬਾਕੀ ਇਹ ਵੀ ਸੀਲ ਠੰਡੀ ਬਹੁਤ ਆ। ਲੈ ਲੈ ਜਿਵੇਂ ਮਰਜੀ ਬਹਿ ਜੀ, ਕੋਈ ਚੱਕਰ ਹੀ ਨਹੀਂ।
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਕਹਿੰਦੀ ਕੋਈ।
ਹਾਂ, ਬਾਕੀ ਲੇਵਾ ਮਗਰ ਮੂਹਰ ਦਾ ਬਹੁਤ ਚੰਗਾ ਹੈ,
ਬਾਕੀ ਤੋਰਾ ਤਾਰਾ ਦੇ, ਸਹੀ ਗੱਲ ਆ। ਲੇਵਾ ਬੜਾ ਕਮਾਲ ਦਾ, ਫਾੜੀ ਵਾਲਾ ਆਰਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਵੀ ਨਿਕੜਵੇਂ ਪੂਰੇ ਗੈਪ ਤੇ ਆ। ਚਵਾਈ ਚੂਈ ਕਰਮ ਵਾਲੀ ਦੀ ਬਹੁਤ ਚੰਗੀ ਨੇ। ਨਾੜਾਂ ਦਿਖਾਉਣਾ ਲੈ, ਦੁੱਧ ਵਾਲੀ ਨਾੜ ਚੈੱਕ ਕੁਲਦੀਪ, ਕਿਆ ਬਾਤ ਆ।
ਥਾਣੀ ਬਹੁਤ ਚੰਗਾ ਲੱਗਾ ਡਾਕਟਰ। ਹਾਂ, ਬਾਕੀ ਲੇਵੇ ਤੇ ਵੀ ਨਾੜਾ ਨੂੜਾ ਬਹੁਤ ਹੈ।
ਸਹੀ ਗੱਲ ਆ, ਥਣ ਬਹੁਤ ਚੰਗਾ, ਲੇਵੇ ਤੇ ਵੀ ਨਾੜ ਲੈ।
ਹਾਂ, ਮਗਰ ਮੂਹਰ ਦਾ ਲੇਵਾ ਡਾਕਟਰ ਪੂਰਾ ਦੇਖ, ਲੇਵਾ ਲੂਆ ਬਹੁਤ ਚੰਗਾ ਹੈ।
ਹੂੰ, ਬਹੁਤ ਚੰਗਾ ਲੇਵਾ, ਸਹੀ ਗੱਲ,
ਹਾਂ, ਬਾਕੀ ਊਂ ਵੀ ਰੰਗ ਪ੍ਰਿੰਟ ਬਹੁਤ ਹੈ।
ਸਹੀ ਗੱਲ ਆ।
ਬਾਕੀ ਬਹਿ ਡਾਕਟਰ ਊਂ ਨਹੀਂ ਕਹਿ ਸਕਦਾ, ਊਂ ਦੇਖ ਲੈ ਕੋਈ ਬੰਦਾ ਐ ਪੱਧਰੀ ਪੁੱਧਰੀ ਬਹੁਤ ਆ।
ਹੂੰ, ਸਹੀ ਗੱਲ ਆ।
ਲੈ ਬਾਕੀ ਥੱਲਿਓਂ ਥੱਲਿਓਂ ਦਿਖਾ ਦੀ, ਥਣ ਲੇਵਾ ਬਹੁਤ ਸਾਫ਼ ਹੈ।
ਮੁੱਲ ਚ ਮੁੱਲ ਜਾਇਜ਼ ਹੋਊ ਬਈ?
ਮੁੱਲ ਡਾਕਟਰ ਜਾਇਜ਼ ਕਰਾਂਗੇ, ਮੁੱਲ ਤਾਂ ਆਪਾਂ ਵੱਡੇ ਕਰਨੀ ਨਹੀਂ ਇਹਨਾਂ ਦੇ ਯਾਰ।
ਕਿਆ ਬਾਤ ਹੈ ਵੀ। ਨਾਲ ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਬਹੁਤ ਆ ਬਈ।
ਬਾਕੀ ਨਸਲ ਦਿਖਾ ਦੇ ਬੈੜ ਦੀ।
ਅੱਗੇ ਭਰਾ ਲਾਸਟ ਤੇ ਕੱਚੀ ਆ ਨਾ ਜੀ,
ਇਹ ਥੋੜੀ ਜਿਹੀ ਕੱਚੀ ਆ ਡਾਕਟਰ ਹਫਤਾ ਦੀ।
ਹਫ਼ਤੇ ਦੀ ਕੱਚੀ।
ਹਾਂ, ਇਹਦਾ ਆਪਾਂ ਚੱਲ ਅੱਜ ਵੀਡੀਓ ਪੂਰੀ ਨਾਲ ਪਵਾ ਦਿੰਦੇ ਆ। ਇਹਦਾ ਹਫਤੇ ਦੀ ਕੱਚੀ ਹੈ।
ਹੂੰ, ਠੀਕ ਆ ਬਾਈ। ਕੀ ਰਿਕਾਰਡ ਆ ਦੁੱਧ ਦਾ?
ਦੁੱਧ ਦੇ ਡਾਕਟਰ ਆਪਣੇ ਤੋਂ ਕੋਈ ਵੀ ਹੈ ਬੈੜ ਅਠਾਰਾਂ ਉੱਨੀ ਕਿਲੋ ਪਹਿਲਾਂ ਨੇ ਚਵਾਇਆ ਇਹਨੇ।
ਹੂੰ, ਠੀਕ ਆ ਬਾਈ।
ਹਾਂ, ਇਹ ਦੁਬਾਰੇ ਆਪਣੇ ਕੋਲ ਹੀ ਆਈ ਹੈ।
ਹੂੰ, ਸੂਆ ਕਿਹੜਾ ਬਾਈ? ਦੂਜਾ?
ਸੂਆ ਦੂਜਾ ਸੂੰਦੀ ਹੈ।
ਠੀਕ ਆ ਬਾਈ।
ਬਾਕੀ ਊਂ ਵੱਡੀ ਬੁੱਢੀ ਬਹੁਤ ਹੈ, ਕੱਦ ਵਿੱਡ ਬਹੁਤ ਹੈ, ਲੰਮੀ ਲੰਮੀ ਬਹੁਤ ਹੈ।
ਵੱਡੀ ਵੱਡੀ ਬਹੁਤ ਆ, ਸਹੀ ਵਾਲਾ, ਕੱਦ ਫੁੱਲ ਆ, ਲੰਮੀ ਲੰਮੀ ਬਹੁਤ ਆ।
ਹਾਂ,
ਢਿੱਲਾਂ ਦੱਸਦੀਆਂ ਹਫ਼ਤੇ ਨੂੰ ਜਿਹੜਾ ਆਰਡਰ ਆ ਬਾਈ ਨੇ ਕਮਾਲ ਦਾ ਤਿਆਰ ਕਰਨਾ। ਕੱਚੀ ਕੱਚੀ ਆ, ਉਸ ਹਿਸਾਬ ਨਾਲ ਐਸਟੀਮੇਟ ਲਾ ਲਿਓ, ਬਣੂਗੀ ਬਹੁਤ ਬਾਈ ਫਿਰ।
ਇਹਦਾ ਡਾਕਟਰ ਗੱਲ ਕੀ ਤੇ ਤਿਆਰੀ ਤਿਆਰੀ ਨਾ ਬੈਠਨੇ ਉਦੋਂ ਦੱਸਣਾ, ਹੁਣ ਤਾਂ ਆਪਾਂ ਕੱਚੀ ਜਾਂ ਨਾਲ ਵੀਡੀਓ ਪਾਉਣੀ ਪੈਣੀ ਹੈ।
ਹੂੰ, ਸਹੀ ਗੱਲ ਆ,
ਅੱਜ ਹੀ ਆਪਣਾ ਕੱਚਿਆਂ ਦੇ ਮੁੱਲ ਹੋਣਗੇ, ਜਿੱਦਾਂ ਤਿਆਰੀ ਚ ਆ ਗਈ ਉਦੋਂ ਇਹਦਾ ਮੁੱਲ ਆਪਾਂ ਹੋਰ ਕਰਾਂਗੇ।
ਹੋਰ ਹੋਊਗਾ। ਠੀਕ ਆ।
ਹਾਂ, ਲੈ
ਢਿੱਲਾਂ ਦਿਖਾ ਦੇ, ਲੈ ਢਿੱਲਾਂ ਬਹੁਤ ਪਈਆਂ ਨੇ। ਲੈ ਆ ਸਾਰੀਆਂ ਬਲ ਢਿੱਲਾਂ ਕੱਢ ਫੇਰ ਕਰਮ ਵਾਲੀ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਕਿਆ ਬਾਤ।
ਥਾਂ ਦੇਖੋ ਬਹੁਤ ਚੰਗਾ ਲੱਗਿਆ। ਲੈ ਹਾਂ, ਥਾਂ ਦੇਖ ਇਹਦਾ ਬਾਈ ਕੱਚੀ ਆ, ਜੇ ਬੰਦਾ ਸਾਂਭ ਲਿਆ ਚਾਰ ਰੁਪਏ ਮੂਹਰੇ ਵੀ ਜੋੜੂਗੀ ਬੰਦੇ ਨੂੰ।
ਸਹੀ ਗੱਲ ਆ ਬਾਈ।
ਬਾਕੀ ਊਂ ਕੱਦ ਦੇਖ ਬਹੁਤ ਹੈ।
ਕੱਦ ਫੁੱਲ ਆ ਹਨਾ, ਫੁੱਲ ਕੱਦ ਆ ਬਈ, ਢਾਂਚਾ ਬਹੁਤ ਚੰਗਾ ਕਰਮਾਂ ਦਾ, ਬਰੀਡ ਫੁੱਲ ਚੰਗੀ ਆ।
ਹਾਂ, ਪੂਰਾ ਫੁੱਲ ਕੱਦ ਹੈ।
ਨਗ ਸੀ ਭਰਾ ਕੋਲੇ ਚਾਰ ਚਾਰ ਹੀ ਦਿਖਾਤੇ, ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।